ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ C P R I Jalandhar, ਮਤਲਬ ਕਿ ਕੇਂਦਰੀ ਆਲੂ ਖੋਜ ਕੇਂਦਰ ਜਲੰਧਰ ਦੇ ਵਿਖੇ ਇੱਕ ਰੋਜ਼ਾ ਟਰੇਨਿੰਗ ਦੇ ਵਿੱਚ ਭਾਗ ਲਿਆ। ਤਾਂ ਇਸ ਟਰੇਨਿੰਗ ਦੇ ਵਿੱਚ ਉੱਥੋਂ ਦੇ ਸੀਨੀਅਰ ਸਾਇੰਟਿਸਟ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਸਹਿਯੋਗ ਦੇ ਨਾਲ ਉੱਥੇ ਜਾਣ ਦਾ ਮੌਕਾ ਮਿਲਿਆ। ਬਹੁਤ ਸਾਰੇ ਕਿਸਾਨ ਸਾਥੀਆਂ ਨੂੰ ਮਿਲਿਆ, ਮਿਲਣ ਦਾ ਮੌਕਾ ਮਿਲਿਆ, ਕਾਫੀ ਕੁਝ ਉੱਥੋਂ ਜਿਹੜਾ ਹੈਗਾ ਸਿੱਖਣ ਦਾ ਮੌਕਾ ਮਿਲਿਆ। ਮੈਂ ਤੁਹਾਡੇ ਨਾਲ ਸ਼ੇਅਰ ਇਸ ਲਈ ਕਰ ਰਿਹਾ ਕਿਉਂਕਿ ਤੇ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਕਿ ਅਸੀਂ ਕੇਂਦਰੀ ਆਲੂ ਖੋਜ ਕੇਂਦਰ ਜਲੰਧਰ ਦੇ ਨਾਲ ਮਿਲ ਕੇ ਤੁਹਾਡੇ ਤੱਕ ਆਲੂ ਦੀ ਜਾਣਕਾਰੀ ਲੈ ਕੇ ਆਵਾਂਗੇ। ਅਲੱਗ-ਅਲੱਗ ਚੀਜ਼ਾਂ ਕਮੀ ਰਹੇਗੀ, ਕਮੀ ਇਸ ਲਈ ਰਹੇਗੀ ਕਿਉਂਕਿ ਆਪਦਾ ਖੇਤ 'ਚ ਆਲੂ ਨਹੀਂ ਹੈਗੇ ਇਸ ਸਮੇਂ। ਅਗਲੇ ਸਾਲ ਤੋਂ ਆਪਦੇ ਖੇਤ 'ਚ ਵੀ ਆਲੂ ਲਾਵਾਂਗੇ, ਤਾਂ ਉਹਦੇ ਨਾਲ ਫਿਰ ਪ੍ਰੈਕਟੀਕਲ ਤੇ ਥਿਓਰਟੀਕਲ ਦੋਵੇਂ ਚੀਜ਼ਾਂ ਰਲਣਗੀਆਂ। ਪਰੰਤੂ ਫਿਰ ਵੀ ਕੋਸ਼ਿਸ਼ ਹੋਏਗੀ ਕਿ ਮਾਹਰਾਂ ਦੀ ਸਹਾਇਤਾ ਦੇ ਨਾਲ ਤੁਹਾਡੇ ਤੱਕ ਇੱਕ ਇੱਕ ਚੀਜ਼ ਜਿਹੜੀ ਹੈਗੀ ਆ ਆਲੂ ਨਾਲ ਸੰਬੰਧਿਤ ਲੈ ਕੇ ਆਈਏ, ਤਾਂ ਕਿ ਸਾਡੇ ਆਲੂ ਵਾਲੇ ਕਿਸਾਨ ਹੈ ਉਹਨਾਂ ਤੱਕ ਉਹ ਤਕਨੀਕੀ ਜਾਣਕਾਰੀ ਪਹੁੰਚ ਸਕੇ। ਕਈ ਸਾਰੀਆਂ ਗੱਲਾਂ ਅੱਜ ਸਿੱਖੀਆਂ ਜਿਹਨਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।